ਦੋਸਤੋ, ਤੁਸੀਂ ਆਮ ਹੀ ਸੁਣਿਆ ਹੋਊਗਾ ਕਿ ਫਲਾਨਾ ਗਿਰਗਟ ਵਾਂਗੂ ਰੰਗ ਬਦਲ ਗਿਆ, ਪਰ ਅਸਲੀਅਤ ਵਿੱਚ ਉਹ ਗਿਰਗਟ ਕਿਵੇਂ ਰੰਗ ਬਦਲਦਾ ਅੱਜ ਤੁਹਾਨੂੰ ਦਿਖਾਉਣੇ ਆ। ਯਾਨੀ ਰੀਜਨਲ ਗਿਰਗਟ, ਤੁਹਾਨੂੰ ਉਹਨਾਂ ਦੀਆਂ ਦੋ ਪ੍ਰਜਾਤੀਆਂ ਦਿਖਾਉਣੇ ਆ। ਤੇ ਪਹਿਲੀ ਦੇਖ ਲਓ। ਕੁਦਰਤ ਦੇ ਰੰਗ ਆ, ਜਿਹੜੀ ਵੀ ਚੀਜ਼ ਤੇ ਜਿਹੜੇ ਕਲਰ ਤੇ ਜਾਂਦਾ ਉਹੀ ਕਲਰ ਉਹ ਆਪਣੇ ਤੇ ਢਾਲ ਦਿੰਦਾ ਗਾ, ਮਤਲਬ ਉਸੇ ਕਲਰ ਦੇ ਵਿੱਚ ਤਬਦੀਲ ਹੋ ਜਾਂਦਾ ਗਾ। ਇੱਦਾਂ ਬਦਲਦੇ ਆ ਗਿਰਗਟ ਰੰਗ। ਤੇ ਇਹਦੀਆਂ ਦੋ ਪ੍ਰਜਾਤੀਆਂ, ਇੱਕ ਤਾਂ ਇਹ ਦੇਖ ਲਈ, ਇੱਕ ਹੋਰ ਦਿਖਾਉਣੇ ਤੁਹਾਨੂੰ, ਉਹ ਵੀ ਇਸੇ ਤਰ੍ਹਾਂ ਹੀ ਮਤਲਬ ਸੇਮ ਹੀ ਕੰਮ ਕਰਦਾ। ਤੇ ਉਹ ਕਿਵੇਂ, ਉਹ ਥੋੜ੍ਹੇ ਜਿਹੇ ਵੱਖਰੇ ਆ, ਉਹ ਪ੍ਰਜਾਤੀ ਤੁਹਾਨੂੰ ਦਿਖਾਉਣੇ ਆ।
ਚੀਜ਼ ਜਿਹੜੀ ਲੋਕ ਪੱਖੀ ਨਹੀਂ ਸੀ। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਲੋਕਤੰਤਰ ਦਾ ਕਤਲ ਕਰਨ ਵਾਲੀ ਜਿਹੜੀ ਸਰਕਾਰ ਹੈ, ਇਹਨੂੰ ਇੱਥੋਂ ਚੱਲਦਾ ਕਰੋ।
ਦੇ ਲਈ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਕੇ, ਮੈਨੂੰ ਕੋਈ ਕਿਸੇ ਲਾਲਚ ਨਹੀਂ ਹੈ, ਮੈਨੂੰ ਕੋਈ ਸੱਤਾ ਦਾ ਲਾਲਚ ਨਹੀਂ ਹੈ।
ਮੈਂ ਜੁੱਤੀ ਲਾਹ ਕੇ ਜੇ ਮੀਡੀਆ ਤੇ ਨਾ ਆਉਂਦੀ ਮੈਂ ਮਾਰਦਾ, ਮੈਂ ਜੁੱਤੀ ਲਾਹ ਕੇ ਜੇ ਮੀਡੀਆ ਤੇ ਨਾ ਆਉਂਦੀ ਮੈਂ ਮਾਰਦਾ।